ਰੈਡੀ। ਪੰਜਾਬ ਵਿੱਚ ਆਮ ਤੌਰ ਉੱਤੇ ਦਸੰਬਰ ਤੋਂ ਅੱਧ ਫਰਵਰੀ ਤੱਕ ਵਧੇਰੇ ਠੰਢ ਪੈਂਦੀ ਹੈ ਅਤੇ ਤੇਜ਼ ਠੰਡੀਆਂ ਹਵਾਵਾਂ, ਧੁੰਦ ਅਤੇ ਬੱਦਲਵਾਈ ਕਾਰਨ ਮੌਸਮ ਅਣਸੁਖਾਵਾਂ ਹੋ ਜਾਂਦਾ ਹੈ। ਸਰਦੀ ਵਧਣ ਨਾਲ ਸ਼ਹਿਦ ਮੱਖੀਆਂ ਨੂੰ ਕੁਟੁੰਬ ਤੋਂ ਬਾਹਰ ਕੰਮ ਕਰਨ ਲਈ ਬਹੁਤ ਘੱਟ ਸਮਾਂ ਮਿਲਦਾ ਹੈ ਅਤੇ ਦਿਨ ਦਾ ਜ਼ਿਆਦਾ ਸਮਾਂ ਉਹ ਕੁਟੁੰਬ ਵਿੱਚ ਹੀ ਰਹਿੰਦੀਆਂ ਹਨ। ਇਹਨਾਂ ਹਾਲਤਾਂ ਅਨੁਸਾਰ ਜੇਕਰ ਅਗੇਤੇ ਯੋਗ ਉਪਰਾਲੇ ਨਾ ਕੀਤੇ ਜਾਣ ਤਾਂ ਕੁਟੁੰਬ ਵਿੱਚ ਸ਼ਹਿਦ ਮੱਖੀਆਂ ਦੀ ਗਿਣਤੀ, ਬਰੂਡ ਦੀ ਮਾਤਰਾ ਅਤੇ ਖੁਰਾਕ ਵਿੱਚ ਭਾਰੀ ਕਮੀ ਆ ਸਕਦੀ ਹੈ। ਇਸ ਲਈ ਸਰਦੀ ਰੁੱਤ ਵਿੱਚ ਕੁਟੁੰਬਾਂ ਲਈ ਜ਼ਰੂਰੀ ਉਪਰਾਲੇ ਜਿਵੇਂ ਕਿ ਕੁਟੁੰਬਾਂ ਲਈ ਧੁੱਪ ਦਾ ਪ੍ਰਬੰਧ, ਕਮਜ਼ੋਰ ਕੁਟੁੰਬਾਂ ਨੂੰ ਮਿਲਾਉਣਾ, ਕੁਟੁੰਬਾਂ ਨੂੰ ਸਰਦੀ ਦੀ ਅੰਦਰਲੀ ਅਤੇ ਬਾਹਰਲੀ ਪੈਕਿੰਗ ਦੇਣੀ, ਖੁਰਾਕ ਦੀ ਕਮੀ ਪੂਰੀ ਕਰਨੀ ਅਤੇ ਵਾਧੂ ਛੱਤੇ ਸੰਭਾਲਣ ਆਦਿ ਕੰਮਾਂ ਦੀ ਯੋਜਨਾਬੰਦੀ ਅਗੇਤੀ ਕਰੋ ਤਾਂ ਜੋ ਕੁਟੁੰਬਾਂ ਦੇ ਕੰਮ ਵਿੱਚ ਤੇਜ਼ੀ ਲਿਆਂਦੀ ਜਾ ਸਕੇ ਅਤੇ ਸ਼ਹਿਦ ਮੱਖੀਆਂ ਸਫਲਤਾਪੂਰਵਕ ਸਰਦੀ ਲੰਘਾ ਸਕਣ। ਕਿਸੇ ਸ਼ਾਂਤ, ਸਾਫ਼ ਧੁੱਪ ਵਾਲੇ ਦਿਨ ਕੁਟੁੰਬਾਂ ਦਾ ਨਿਰੀਖਣ ਦੁਪਹਿਰ ਵੇਲੇ ਕਰੋ। ਨਿਰੀਖਣ ਸਮੇਂ ਰਾਣੀ ਮੱਖੀ ਦੇ ਕੰਮਕਾਜ ਦਾ ਜਾਇਜ਼ਾ ਲਵੋ ਅਤੇ ਪੁਰਾਣੀ ਰਾਣੀ ਨੂੰ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਬਦਲ ਦਿਓ। ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਕਮਜ਼ੋਰ ਕੁਟੁੰਬਾਂ ਨੂੰ ਤਕੜੇ ਕੁਟੁੰਬਾਂ ਵਿੱਚੋਂ ਬਰੂਡ ਵਾਲੇ ਛੱਤੇ ਸ਼ਹਿਦ ਮੱਖੀਆਂ ਤੋਂ ਬਿਨਾਂ ਕੱਢ ਕੇ ਦੇਣ ਨਾਲ ਉਹਨਾਂ ਦੀ ਬਲਤਾ ਵਧਾਈ ਜਾ ਸਕਦੀ ਹੈ ਜਾਂ ਰੈਡੀ ਫਿਰ ਘੱਟ ਬਲਤਾ ਵਾਲੇ ਕਮਜ਼ੋਰ ਕੁਟੁੰਬਾਂ ਨੂੰ ਆਪਸ ਵਿੱਚ ਮਿਲਾ ਦਿਓ। ਸਰਦੀ ਰੁੱਤ ਤੋਂ ਪਹਿਲਾਂ ਕੁਟੁੰਬ ਦਰੱਖਤਾਂ ਦੀ ਛਾਂ ਥੱਲੇ ਪਏ ਹੁੰਦੇ ਹਨ, ਪਰ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਧੁੱਪੇ ਰੱਖਣ ਲਈ ਅਗੇਤਾ ਪ੍ਰਬੰਧ ਕਰ ਲੈਣਾ ਚਾਹੀਦਾ ਹੈ।
ਸ਼ਹਿਦ ਮੱਖੀ ਕੁਟੁੰਬਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਖਿਸਕਾਉਣ ਵੇਲੇ 3 ਫੁੱਟ ਜਾਂ 3 ਕਿਲੋਮੀਟਰ ਵਾਲੇ ਸੁਨਹਿਰੀ ਅਸੂਲ ਨੂੰ ਅਪਣਾਓ ਡੰਡੀ। ਇਸ ਤੋਂ ਭਾਵ ਕਿ ਜੇਕਰ ਕੁਟੁੰਬਾਂ ਨੂੰ ਉਸੇ ਫਾਰਮ ਉੱਤੇ ਛਾਂ ਤੋਂ ਧੁੱਪ ਵੱਲ ਲਿਜਾਣਾ ਹੋਵੇ ਤਾਂ ਕੁਟੁੰਬਾਂ ਨੂੰ ਹਰ ਰੋਜ਼ ਧੁੱਪ ਵੱਲ 3-3 ਫੁੱਟ ਖਿਸਕਾਓ ਡੰਡੀ। ਪਰੰਤੂ ਜੇਕਰ ਫਾਰਮ ਉੱਤੇ ਧੁੱਪ ਦਾ ਕੋਈ ਵੀ ਪ੍ਰਬੰਧ ਨਾ ਹੋਵੇ ਤਾਂ ਕੁਟੁੰਬਾਂ ਦੇ ਗੇਟ ਰਾਤ ਨੂੰ ਬੰਦ ਕਰਕੇ 3 ਕਿਲੋਮੀਟਰ ਤੋਂ ਵੱਧ ਦੂਰ ਲਿਜਾ ਕੇ ਧੁੱਪੇ ਰੱਖੋ ਅਤੇ ਗੇਟ ਖੋਲ੍ਹ ਦਿਓ ਡੰਡੀ। ਸਰਦੀ ਰੁੱਤ ਵਿੱਚ ਕੁਟੁੰਬਾਂ ਦੇ ਗੇਟ ਦਾ ਮੂੰਹ ਪੂਰਬ ਦੱਖਣ ਦਿਸ਼ਾ ਵੱਲ ਰੱਖੋ ਤਾਂ ਕਿ ਦਿਨ ਦੇ ਵਧੇਰੇ ਸਮੇਂ ਕੁਟੁੰਬ ਵਿੱਚ ਧੁੱਪ ਦਾ ਨਿੱਘ ਮਿਲ ਸਕੇ ਡੰਡੀ। ਸਰਦੀ ਰੁੱਤ ਵਿੱਚ ਅਕਸਰ ਲਹਿੰਦੀ ਦਿਸ਼ਾ ਵੱਲੋਂ ਵਗਦੀਆਂ ਹਵਾਵਾਂ ਸ਼ਹਿਦ ਮੱਖੀਆਂ ਨੂੰ ਕੁਟੁੰਬ ਅੰਦਰਲਾ ਤਾਪਮਾਨ ਸੁਖਾਵਾਂ ਬਣਾਈ ਰੱਖਣ ਵਿੱਚ ਔਖ ਪੇਸ਼ ਕਰਦੀਆਂ ਹਨ ਡੰਡੀ। ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕੁਟੁੰਬਾਂ ਵਿਚਲੀਆਂ ਸਾਰੀਆਂ ਤਰੇੜਾਂ, ਝੀਥਾਂ ਗਾਰੇ ਨਾਲ ਲੇਪੀਆਂ ਹੋਣ ਤਾਂ ਜੋ ਠੰਡੀਆਂ ਹਵਾਵਾਂ ਗੇਟ ਤੋਂ ਇਲਾਵਾ ਹੋਰ ਕਿਧਰੋਂ ਕੁਟੁੰਬ ਵਿੱਚ ਦਾਖਲ ਨਾ ਹੋ ਸਕਣ ਡੰਡੀ। ਲੋੜ ਅਨੁਸਾਰ ਕੁਟੁੰਬ ਦਾ ਗੇਟ ਵੀ ਛੋਟਾ ਕੀਤਾ।